ਯੋਗ ਸਮੂਹ ਪੰਜਾਬ ਦੇ ਆਈਈਏਟੀ ਅਧਿਆਪਕ ਸਾਹਿਬਾਨ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਕੇਡਰ ਦੀ ਜਿਹੜੀ ਵੱਡੀ ਉਮੰਗ ਸੀ ਕਿ ਪੰਜਾਬ ਦੇ ਜਿਹੜੇ ਵੀ ਆਈਈਏਟੀ ਅਧਿਆਪਕ ਨੇ, ਉਹਨਾਂ ਦੇ ਵਿੱਚ ਜੋ ਵੀ ਫੁੱਟ ਪਈ ਹੋਈ ਸੀਗੀ, ਅਸੀਂ ਉਸ ਫੁੱਟ ਨੂੰ ਦੂਰ ਕਰਦੇ ਹੋਏ ਸਾਡੇ ਬਹੁਤ ਹੀ ਮਿਹਨਤੀ, ਅਣਥੱਕ ਸਾਡੇ ਵੱਡੇ ਵੀਰ ਸਰਦਾਰ ਜਸਵੰਤ ਸਿੰਘ ਪੰਨੂ ਸਾਡੇ ਨਾਲ, ਸਾਡੀ ਯੂਨੀਅਨ ਨਾਲ ਸਹਿਮਤ ਹੋਏ ਨੇ। ਸਰਦਾਰ ਕੁਲਵਿੰਦਰ ਸਿੰਘ ਜੀ, ਜੋ ਬਹੁਤ ਹੀ ਪਿਛਲੇ ਸਮਿਆਂ ਦੇ ਵਿੱਚ ਸੰਘਰਸ਼ ਵਿੱਚ ਸੰਘਰਸ਼ਸ਼ੀਲ ਰਹੇ ਨੇ। ਸੋ ਅੱਗੇ ਤੋਂ ਅਸੀਂ ਸਾਰੇ ਪੰਜਾਬ ਦੇ ਲਈ, ਆਪਣੇ ਘਰਾਂ ਦੇ ਲਈ ਜੋ ਆਪਣੇ ਨਾਲ ਸਰਕਾਰ ਨੇ ਵਧੀਕੀ ਕੀਤੀ ਹੈ, ਉਸ ਵਧੀਕੀਆਂ ਦੇ ਵਿਰੁੱਧ ਲੜਨ ਦੇ ਲਈ ਅਸੀਂ ਇੱਕ ਮੰਚ ਤੇ ਇਕੱਠੇ ਹੋ ਗਏ ਹਾਂ। ਹੁਣ ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਲੜਾਂਗੇ। ਸੋ ਮੇਰੀ ਸਾਰੇ ਹੀ ਪੰਜਾਬ ਦੇ ਸਮੂਹ ਕੇਡਰ ਨੂੰ ਬੇਨਤੀ ਹੈ ਕਿ ਜੋ ਕੇਡਰ ਇਹ ਕਹਿ ਕੇ ਘਰਾਂ ਦੇ ਵਿੱਚ ਬੈਠ ਜਾਂਦਾ ਸੀ ਕਿ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ ਹੈਗੇ, ਉਦੋਂ ਤੱਕ ਇਹ ਜੰਗ ਨਹੀਂ ਜਿੱਤੀ ਜਾਣੀ। ਸੋ ਅਸੀਂ ਤੁਹਾਡੇ ਹੀ ਕਹੇ ਬੋਲਾਂ ਤੇ ਫੁੱਲ ਚਾੜ੍ਹਦੇ ਹੋਏ ਅਸੀਂ ਅੱਜ ਇਕੱਠੇ ਹੋਏ ਹਾਂ। ਜਸਵੰਤ ਵੀਰ ਜੀ ਤੇ ਗੁਰਲਾਲ, ਹਰਦੀਪ, ਕੁਲਵਿੰਦਰ ਨਾੜੂ, ਗੁਰਵਿੰਦਰ, ਮਨਜੀਤ ਸਿੰਘ ਬਸਾਰਾ ਤੇ ਸਾਰਾ ਪੰਜਾਬ, ਮੈਂ ਆਸ ਕਰਦਾ ਕਿ ਆਪਾਂ ਇਕੱਠੇ ਹੋ ਕੇ ਇਸ ਜੰਗ ਦੇ ਵਿਰੁੱਧ ਲੜੀਏ, ਤਾਂ ਜੋ ਜਿਹੜੇ ਆਪਣੇ ਰਹਿੰਦੇ, ਜੋ ਵੀ ਆਪਣਾ ਸਰਕਾਰ ਵਿੱਚ ਰਹਿੰਦੇ ਆਪਣੇ ਲੈਣ ਵਾਲੇ ਮਾਨ ਭੱਤੇ ਹਨ, ਆਪਾਂ ਉਹ ਮਾਨ ਭੱਤੇ ਪ੍ਰਾਪਤ ਕਰ ਸਕੀਏ। ਹੁਣ ਸਾਡੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਫੁੱਟ ਨਹੀਂ ਹੈ। ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਹਾਂ ਤੇ ਇੱਕ ਹੋ ਕੇ ਲੜਾਂਗੇ। ਤੇ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਾਡੀ ਫੁੱਟ ਦਾ ਜੋ ਨਜਾਇਜ਼ ਫਾਇਦਾ ਚੁੱਕਿਆ ਹੈ, ਸਾਨੂੰ ਕੇਵਲ ਤੇ ਕੇਵਲ ਪਲੱਸ 2 ਦੱਸ ਕੇ 15,000 ਦੀ ਨੌਕਰੀ ਤੇ ਤੁਸੀਂ ਸਾਨੂੰ ਪੱਕੇ ਕੀਤਾ ਹੈ, ਉਹ ਸਾਨੂੰ ਨਾ ਕਿ ਸਾਡੇ ਦੂਸਰੇ ਧੜੇ ਨੂੰ ਕਦੇ ਵੀ ਨਾ ਸਾਨੂੰ ਅੱਜ ਉਹ ਮਨਜ਼ੂਰ ਸੀ, ਨਾ ਉਹ ਕੱਲ੍ਹ ਮਨਜ਼ੂਰ ਸੀ। ਅਸੀਂ ਹੁਣ ਸਰਕਾਰ ਦੇ ਇਹਨਾਂ ਨੀਤੀਆਂ ਦੇ ਵਿਰੁੱਧ ਇੱਕ ਹੋ ਕੇ ਲੜਾਂਗੇ। ਅਸੀਂ ਕਸਮ ਖਾਂਦੇ ਹਾਂ ਕਿ ਅਸੀਂ ਅੱਜ ਤੋਂ ਬਾਅਦ ਇੱਕ ਦੂਜੇ ਦੀਆਂ ਜੋ ਟੰਗਾਂ ਖਿੱਚਣ ਵਾਲੀ ਗੱਲਾਂ ਕਰਦੇ ਸੀਗੇ, ਅਸੀਂ ਉਹ ਗੱਲਾਂ ਕਦੇ ਨਹੀਂ ਕਰਾਂਗੇ। ਹੁਣ ਮੈਂ ਬੇਨਤੀ ਕਰੂੰਗਾ ਮੇਰੇ ਵੀਰ ਜਸਵੰਤ ਪੰਨੂ ਨੂੰ ਕਿ ਉਹ ਦੋ ਸ਼ਬਦ ਜ਼ਰੂਰ ਬੋਲਣ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਜਿਹੜਾ ਸਮੇਂ ਦੇ ਅਨੁਸਾਰ ਅਸੀਂ ਸਾਰੇ ਇਕੱਠੇ ਹੋਏ ਹਾਂ। ਇਕੱਠੇ ਹੋ ਕੇ ਕੁਝ ਗੱਲਾਂ ਕਰਨੀਆਂ ਬਣਦੀਆਂ ਸੀ, ਉਸ ਗੱਲਾਂ ਸਾਰੀਆਂ ਅਸੀਂ ਸਾਰਿਆਂ ਨੇ ਇੱਕ ਦੂਜੇ ਦੀ ਸਹਿਮਤੀ ਦੇ ਨਾਲ ਉਹ ਗੱਲਾਂ ਕੀਤੀਆਂ। ਸਾਡੇ ਜ਼ਿਲ੍ਹੇ ਦੇ ਵਿੱਚ, ਸੰਗਰੂਰ ਦੇ ਵਿੱਚ ਨਾ ਤਾਂ ਕੋਈ ਕਿਸੇ ਕਿਸਮ ਦਾ ਉਹ ਸੀ, ਨਾ ਅਸੀਂ ਕਿਸੇ ਨੂੰ ਪਹਿਲਾਂ ਕੋਈ ਗਲਤ ਕਿਹਾ, ਨਾ ਅੱਜ। ਅਸੀਂ ਹਮੇਸ਼ਾ ਸਾਡਾ ਸੋਚ ਹੈ ਜਿਹੜੀ ਉਹ ਸੰਘਰਸ਼ ਦੇ ਵੱਲ ਹੁੰਦੀ ਹੈ ਵੀ ਸੰਘਰਸ਼ ਤੋਂ ਬਿਨਾਂ ਕੁਝ ਨਹੀਂ ਮਿਲਦਾ। ਇਹ ਹੈ ਵੀ ਸੱਚਾਈ ਹੈ, ਤੁਹਾਡੇ ਸਾਹਮਣੇ ਹੈ। ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਆਪਾਂ ਨੂੰ ਜੋ ਮਿਲਿਆ, ਪਰਮਾਤਮਾ ਨੇ ਜਿੰਨਾ ਦਿੱਤਾ ਹੈ, ਵਧੀਆ। ਪਰ ਕਮੀਆਂ ਸਰਕਾਰ ਤੋਂ ਮੰਗਿਆ ਤਾਂ ਬਹੁਤ ਕੁਝ ਸੀ, ਉਹ ਮਿਲਿਆ ਨਹੀਂ, ਉਹ ਸਰਕਾਰ ਨੇ ਨਹੀਂ ਦਿੱਤਾ। ਜਿਹੜੀਆਂ ਚੀਜ਼ਾਂ ਨਹੀਂ ਮਿਲੀਆਂ, ਉਹ ਚੀਜ਼ਾਂ ਨੂੰ ਲੈਣ ਵਾਸਤੇ ਚਾਹੇ ਸਾਡੀ ਤਨਖਾਹ ਘੱਟ ਵਧਾਈ ਹੈ, ਸਾਡੀ ਯੋਗਤਾ ਕੰਸੀਡ ਨਹੀਂ ਕੀਤੀ, ਜਾਂ ਸਾਡੇ ਸਰਵਿਸ ਰੂਲ ਨੇ ਜਾਂ ਹੋਰ, ਮਤਲਬ ਉਹ ਸਾਰੀਆਂ ਮੰਗਾਂ ਇਨਕਲੂਡ, ਉਸ ਦੇ ਲਈ ਅਸੀਂ ਲੜਾਈ ਹੈ ਜਿਹੜੀ ਸਾਰੇ ਇੱਕ ਮੰਚ ਤੋਂ ਲੜਾਂਗੇ ਔਰ ਜਿੱਤਾਂਗੇ ਵੀ। ਪਰ ਤੁਹਾਡਾ ਸਾਰਿਆਂ ਦਾ ਸਹਿਯੋਗ, ਜਿਵੇਂ ਤੁਸੀਂ ਪਹਿਲਾਂ ਮੈਨੂੰ ਮਾਣ ਪਿਆਰ ਦੇ ਨਾਲ ਹਰੇਕ ਧਰਨੇ ਲੜਾਈ ਦੇ ਵਿੱਚ ਸਾਥ ਦੇ ਵਿੱਚ ਪਹੁੰਚੇ ਹੋ ਤੁਸੀਂ ਵੱਡੇ ਇਕੱਠ ਬਣਾ ਬਣਾ ਕੇ, ਤਾਂ ਹੀ ਅੱਜ ਅਸੀਂ ਇੱਥੇ ਪਹੁੰਚੇ ਹਾਂ। ਨਹੀਂ ਕੱਲਾ ਨਾ ਮੈਂ ਕੁਛ ਕਰ ਸਕਦਾ, ਨਾ ਕੱਲਾ ਕੱਲਾ ਕੋਈ ਕੁਛ ਨਹੀਂ ਕਰ ਸਕਦਾ। ਸਾਰੀ ਟੀਮ ਹੈ ਜਿਹੜੀ, ਜੇ ਉਹ ਪਹਿਲਾਂ ਦੀ ਤਰ੍ਹਾਂ ਮਿਲ ਕੇ ਇਕਜੁੱਟ ਹੋ ਕੇ ਲੜਾਈ ਲੜੂ। ਅੱਜ ਅਸੀਂ ਇੱਕ ਇਹੀ ਵਿਚਾਰ ਵਟਾਂਦਰਾ ਕਰਨ ਲੱਗੇ ਹੋਏ ਹਾਂ ਵੀ ਇਨ ਫਿਊਚਰ ਇੱਕ ਆਈ ਈ ਏ ਟੀ ਯੂਨੀਅਨ ਵੱਲੋਂ ਵੀ ਬਹੁਤ ਵੱਡੀ ਰੈਲੀ ਕੱਢੀ ਜਾਊਗੀ ਮੋਹਾਲੀ ਦੇ ਵਿੱਚ, ਜਾਂ ਜਿੱਥੇ ਵੀ ਤੁਹਾਡਾ ਸਾਰਿਆਂ ਦਾ ਸਹਿਯੋਗ ਸਦਕਾ ਫੈਸਲਾ ਹੋਊਗਾ, ਉਹ ਤੁਹਾਨੂੰ ਭਵਿੱਖ ਦੇ ਵਿੱਚ ਦੱਸਾਂਗੇ। ਇਸ ਕਰਕੇ ਵੀ ਸਾਡੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਪਸੀ ਜਿਹੜਾ ਜੇਕਰ ਕੋਈ ਕਹਿੰਦਾ ਵੀ ਕੋਈ ਤਣਾਅ ਨਹੀਂ ਹੈਗਾ, ਅਸੀਂ ਸਾਰੇ ਇੱਕ ਮੰਚ ਤੇ ਇੱਕ ਲੜਾਈ, ਇੱਕ ਮਕਸਦ ਨੂੰ ਲੈ ਕੇ ਲੜਨੀ ਹੈ, ਤਾਂ ਕਿ ਇਹ ਅਸੀਂ ਕਿਸੇ ਵਾਸਤੇ ਲੜਾਈ ਨਹੀਂ ਲੜਨੀ। ਇਹ ਅਸੀਂ ਸਾਰਿਆਂ ਨੇ ਆਪਣੇ ਮਨਾਂ ਤੇ ਹੱਥ ਰੱਖ ਕੇ ਸੋਚੋ ਵੀ ਇਹ ਸਾਡੀ ਆਪਣੀ ਲੜਾਈ ਹੈ। 15,000 ਨਾਲ ਕੁਛ ਨਹੀਂ ਹੁੰਦਾ, ਠੀਕ ਹੈ। ਲੜਾਈ ਲੜੋਗੇ ਤਾਂ ਕੁਛ ਨਾ ਕੁਛ ਪਰਮਾਤਮਾ ਵੀ ਤੁਹਾਡਾ ਸਾਥ ਦੇਊਗਾ। ਜਿੰਨੇ ਆਪਣੇ ਸੰਘਰਸ਼ੀ ਸਾਥੀ ਨੇ, ਜਿਵੇਂ ਕਿ 87 ਦਿਨ ਛੱਤ ਤੇ ਚੜ੍ਹੇ ਨੇ, ਕੁਲਵਿੰਦਰ ਨਾੜੂ, ਬੇਅੰਤ ਪਟਿਆਲਾ ਤੇ ਹੋਰ ਟੀਮ ਜਾਂ ਆਹ 8-10 ਜਣੇ ਅਸੀਂ ਆਹ ਖੜ੍ਹੇ ਹਾਂ, ਇਹ ਸਾਰੇ ਉਹੀ ਲੋਕ ਨੇ ਜਿਹੜਿਆਂ ਦੇ ਖੂਨ ਦੇ ਵਿੱਚ ਸੰਘਰਸ਼ ਹੈ। ਇਹ ਕਹਿੰਦੇ ਵੀ ਅਸੀਂ ਰਲ ਕੇ ਸੰਘਰਸ਼ ਕਰਨਾ ਹੈ ਤੇ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣੀਆਂ ਨੇ। ਮੈਂ ਇਹਨਾਂ ਦੇ ਨਾਲ ਪਹਿਲਾਂ ਵੀ ਸਹਿਮਤ ਸੀ, ਅੱਜ ਵੀ ਇਹਨਾਂ ਨਾਲ ਇਹੀ ਗੱਲ ਤੇ ਸਹਿਮਤ ਹਾਂ ਵੀ ਕੋਈ ਗੱਲ ਨਹੀਂ, ਤੁਹਾਡੇ ਨਾਲ ਜਿਹੜੀ ਲੜਾਈ ਹੈ ਉਹ ਲੜਾਂਗੇ। ਕਿਸੇ ਨੂੰ ਵੀ ਇਹ ਮੌਕਾ ਨਹੀਂ ਦੇਣਾ ਵੀ ਟੀਮ ਹੈ ਜਿਹੜੀ ਉਹ ਟੁੱਟੀ ਹੋਈ ਹੈ। ਸਾਰੀ ਟੀਮ ਇੱਕ ਤਾਗੇ ਦੇ ਵਿੱਚ ਪਰੋਈ ਹੋਈ ਹੈ, ਉਵੇਂ ਪਰੋ ਕੇ ਰੱਖਾਂਗੇ, ਐਂ ਲੜਾਈ ਲੜ ਕੇ ਜਿੱਤਾਂਗੇ। ਤੁਸੀਂ ਪਹਿਲਾਂ ਦੀ ਤਰ੍ਹਾਂ ਸਾਥ ਦਿਓ। ਧੰਨਵਾਦ ਜੀ।
ਕੁਲਵਿੰਦਰ ਨਾੜੂ ਵੀਰ ਜੀ।
ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਤੁਹਾਨੂੰ ਪਤਾ ਹੈਗਾ ਵੀ ਸੰਘਰਸ਼ ਤੋਂ ਬਿਨਾਂ ਕੁਝ ਨਹੀਂ ਹੈਗਾ। ਜੋ ਵੀ ਮਿਲਣਾ ਸੰਘਰਸ਼ ਦੇ ਦੌਰ 'ਤੇ ਹੀ ਮਿਲਣਾ ਹੈਗਾ। ਆਪਾਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਹੈ। ਸੋ ਅਸੀਂ ਅੱਜ ਇਕੱਠੇ ਹੋ ਕੇ ਸਾਰਿਆਂ ਨੇ ਵਾਅਦਾ ਕੀਤਾ ਹੈ, ਕਸਮ ਖਾਧੀ ਹੈ ਵੀ ਅਸੀਂ ਇਕੱਠੇ ਹੋ ਕੇ ਲੜਾਂਗੇ, ਸਰਕਾਰ ਦੇ ਵਿਰੁੱਧ ਲੜਾਂਗੇ, ਆਪਣੇ ਬੱਚਿਆਂ ਦੇ ਭਵਿੱਖ ਲਈ ਲੜਾਂਗੇ। ਜਿਹੜੇ ਸਾਥੀ ਆਨਾਕਾਨੀ ਕਰਦੇ ਨੇ, ਸੰਗਰੂਰ ਤੇ ਟਿੱਕਾ ਟਿੱਪਣੀ ਕਰਦੇ ਨੇ, ਅੱਜ ਦੱਸ ਦੇਣਾ ਚਾਹੁੰਦੇ ਹਾਂ ਉਹਨਾਂ ਨੂੰ ਕਿ ਸੰਗਰੂਰ ਵਾਲੇ ਨੇ ਝੰਡਾ ਚੱਕ ਲਿਆ ਗਾ ਤੇ ਹੁਣ ਬੇੜੀ ਪਾਰ ਲਾ ਕੇ ਹਟਣਗੇ। ਤੁਸੀਂ ਕਿਤੇ ਘਰਾਂ ਵਿੱਚ ਬੈਠੇ ਨਾ ਰਹਿ ਜਿਓ, ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਿਓ। ਅਸੀਂ ਗੁਰਲਾਲ ਨਾਲ, ਜਸਵੰਤ ਨਾਲ, ਜਿਹੜੇ ਵੀ ਸਾਥੀ ਆਪਣੇ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਨਾਲ ਇਕੱਠੇ ਹੋ ਕੇ ਲੜਾਈ ਲੜਾਂਗੇ। ਸਾਡੇ ਦੇ ਵਿੱਚ ਕੋਈ ਮਤਭੇਦ ਨਹੀਂ ਹੈਗਾ। ਹੋ ਸਕੇ ਅਸੀਂ ਚਲੋ ਸੰਘਰਸ਼ ਤੋਂ ਥੋੜ੍ਹਾ ਟਾਈਮ ਦੂਰ ਰਹਾਂਗੇ ਘਰ ਦੀਆਂ ਮਜਬੂਰੀਆਂ ਕਾਰਨ, ਪਰ ਹੁਣ ਅਸੀਂ ਫੇਰ ਸਰਕਾਰ ਦੇ ਨਾਲ ਤਕੜੇ ਹੋ ਕੇ ਇੱਕ ਮੱਥਾ ਲਾਉਣ ਲੱਗੇ ਆਂਗੇ ਆਪਣੀਆਂ ਹੱਕੀ ਮੰਗਾਂ ਲੈਣ ਲਈ। ਅਸੀਂ ਆਪਣੇ ਹੱਕੀ ਮੰਗਾਂ ਲੈਣ ਲਈ ਪੂਰੀ ਜਿੰਦ ਜਾਨ ਦੀ ਬਾਜ਼ੀ ਲਾ ਦਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆਂਗੇ, ਘਰਾਂ ਦੇ ਵਿੱਚੋਂ ਉੱਠ ਕੇ ਆਪਾਂ ਸੰਘਰਸ਼ ਦਾ ਸਾਥ ਦਈਏ। ਜਦੋਂ ਵੀ ਅਸੀਂ ਰੈਲੀ ਜਾਂ ਧਰਨੇ ਦੀ ਕਾਲ ਦੇਵਾਂਗੇ, ਤੁਸੀਂ ਪਹਿਲਾਂ ਮੂਹਰੇ ਖੜ੍ਹੇ ਹੋਣੇ ਚਾਹੀਦੇ ਹੋ। ਅਸੀਂ ਤੁਹਾਡੇ ਤੋਂ ਪਹਿਲਾਂ ਜਾਨ ਦੀ ਬਾਜ਼ੀ ਲਾਵਾਂਗੇ। ਤੁਸੀਂ ਇੱਕ ਕਦਮ ਚੱਲੋ, ਅਸੀਂ 1000 ਕਦਮ ਚੱਲਾਂਗੇ। ਸੋ ਸਾਰਿਆਂ ਦਾ ਧੰਨਵਾਦ। ਅੱਜ ਤੋਂ ਇਕੱਠੇ ਹੋ ਕੇ ਸੰਘਰਸ਼ ਵੱਲ ਚੱਲੀਏ। ਆਈ ਈ ਏ ਟੀ ਯੂਨੀਅਨ ਪੰਜਾਬ ਦਾ ਆਪਾਂ ਜਿਹੜਾ ਬਣਦਾ ਹੱਕ ਲੈ ਕੇ ਦਈਏ। ਧੰਨਵਾਦ।
ਤੇ ਸਤਿਕਾਰਯੋਗ ਅਧਿਆਪਕ ਸਾਥੀਓ, ਅਸੀਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਆਪਣੀ ਲਾਸਟ ਈਅਰ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਮੀਟਿੰਗ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਨੇ ਆਪਾਂ ਨੂੰ ਇੱਕ ਅਗਲੀ ਮੀਟਿੰਗ ਦਿੱਤੀ ਸੀਗੀ, ਜਿਹੜੀ ਮੀਟਿੰਗ ਆਪਣੀ ਫਾਈਨਾਂਸ ਵਿਭਾਗ ਦੇ ਨਾਲ ਹੋਣੀ ਸੀ। ਹੁਣ ਉਸ ਮੀਟਿੰਗ ਤੋਂ ਸਰਕਾਰ ਭੱਜਦੀ ਨਜ਼ਰ ਆ ਰਹੀ ਹੈਗੀ। ਉਹਨਾਂ ਨੇ ਜਿਹੜੀ ਡਿਊਟੀ ਲਾਈ ਦੀ ਸੀਗੀ, ਆਪਣੇ ਪੀਏ ਸਰਦਾਰ ਕੁਲਵਿੰਦਰ ਸਿੰਘ ਜੀ ਦੀ ਲਾਈ ਸੀ। ਕੁਲਵਿੰਦਰ ਜੀ ਨਾਲ ਦੋ ਤਿੰਨ ਵਾਰੀ ਗੱਲ ਹੋ ਚੁੱਕੀ ਹੈ, ਪਰ ਕੁਲਵਿੰਦਰ ਜੀ ਉਹ ਮੀਟਿੰਗ ਦੀ ਲਾਈਨ ਤੇ ਨਹੀਂ ਆ ਰਹੇ। ਸੋ ਆਪਾਂ ਨੇ ਸਰਕਾਰ ਨੂੰ ਉਸ ਲਾਈਨ ਤੇ ਲੈ ਕੇ ਆਉਣ ਵਾਸਤੇ ਇੱਕ ਸੰਘਰਸ਼ ਹੈ ਜਿਹੜਾ ਉਹ ਕਰਨਾ ਪੈਣਾ ਹੈ, ਕਿਉਂਕਿ ਸਰਦਾਰ ਹਰਜੋਤ ਸਿੰਘ ਬੈਂਸ ਨੇ ਤਿੰਨ ਵਾਰੀ ਆਪਾਂ ਨੂੰ ਕਾਲ ਦਿੱਤੀ ਸੀ ਕਿ ਅਸੀਂ ਤੁਹਾਨੂੰ ਜਲਦ ਬੁਲਾਵਾਂਗੇ, ਫਾਈਨਾਂਸ ਵਿਭਾਗ ਨਾਲ ਬਿਠਾਵਾਂਗੇ, ਤੁਹਾਡੀ ਜੋ ਸੈਲਰੀ ਦਾ ਮਸਲਾ ਹੈ, ਤਨਖਾਹ ਦਾ ਮਸਲਾ ਹੈ, ਉਸ ਨੂੰ ਆਪਾਂ ਜਿਵੇਂ ਤੁਹਾਡੀ ਸੰਤੁਸ਼ਟੀ ਹੁੰਦੀ ਹੈ ਉਸ ਪ੍ਰਕਾਰ ਜ਼ਰੂਰ ਕਰਾਂਗੇ। ਪਰ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਰਕਾਰ ਆਪਣੇ ਮੂੰਹ ਤੇ ਕੁਝ ਹੋਰ ਹੁੰਦੀ ਹੈ, ਸ਼ਾਇਦ ਬਾਅਦ 'ਚ ਇਹ ਨਾ ਹੁੰਦਾ ਹੋਵੇ ਕਦੇ ਉਹ ਆਪਣੇ ਪੀਏ ਸਾਹਿਬਾਨ ਨੂੰ ਇਹ ਗੱਲ ਕਹਿੰਦੇ ਹੋਣ ਵੀ ਇਹਨਾਂ ਨੂੰ ਮੁੜ ਕੇ ਬੁਲਾਉਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਕੋਈ ਸੰਘਰਸ਼ ਹੈ ਜਿਹੜਾ ਉਹ ਸਰਕਾਰ ਦੇ ਵਿਰੁੱਧ ਖੁੱਲ੍ਹ ਕੇ ਨਹੀਂ ਕਰ ਰਹੇ ਸੀਗੇ। ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ ਸੀ, ਪਰ ਸਰਕਾਰ ਇਹ ਗੱਲ ਬਿਲਕੁਲ ਭੁੱਲ ਜੇ ਹੁਣ ਵੀ ਅਸੀਂ ਕੋਈ ਸੰਘਰਸ਼ ਨਹੀਂ ਕਰਾਂਗੇ। ਅਸੀਂ ਆਉਣ ਵਾਲੇ ਦਿਨਾਂ ਵਿੱਚ ਜਲਦ ਹੀ ਇੱਕ, ਜੇਕਰ ਸਾਡੀ ਮੀਟਿੰਗ ਨਾ ਹੋਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਹੀ, ਜਿਵੇਂ ਜਸਵੰਤ ਵੀਰ ਜੀ ਨੇ ਦੱਸਿਆ ਕਿ ਉਹ ਰੈਲੀ ਚਾਹੇ ਸੰਗਰੂਰ ਹੋਵੇ, ਚਾਹੇ ਮੋਹਾਲੀ ਹੋਵੇ, ਅਸੀਂ ਜਲਦੀ ਇੱਕ ਵੱਡੀ ਰੈਲੀ ਲੈ ਕੇ ਸਰਕਾਰ ਦੇ ਦਰਬਾਰ ਤੱਕ ਪਹੁੰਚਾਂਗੇ। ਜੇ ਸਰਕਾਰ ਨੂੰ ਉੱਥੇ ਜਾ ਕੇ ਵੀ ਨਾ ਸੁਣਿਆ ਤਾਂ ਅਸੀਂ ਆਪਣੀਆਂ ਜਾਨਾਂ ਦੇਣੋਂ ਵੀ ਪਿੱਛੇ ਨਹੀਂ ਹਟਾਂਗੇ। ਇਹ ਸਰਕਾਰ ਨੂੰ ਸਾਡੀ ਅਪੀਲ ਹੈ ਚਾਹੇ ਚੇਤਾਵਨੀ ਹੈ, ਇਹ ਸਰਕਾਰ ਜਿਵੇਂ ਵੀ ਸਮਝੇ, ਪਰ ਜਿਹੜੀ ਸਰਕਾਰ ਨੇ ਸਾਨੂੰ ਮੀਟਿੰਗ ਦਿੱਤੀ ਸੀਗੀ, ਸਰਕਾਰ ਨੇ ਜੋ ਵਾਅਦਾ ਸਾਡੇ ਨਾਲ ਕੀਤਾ ਸੀਗਾ ਯੂਨੀਅਨ ਨਾਲ, ਉਸ ਵਾਅਦੇ ਤੇ ਸਰਕਾਰ ਖਰੀ ਉਤਰੇ। ਨਹੀਂ, ਮੇਰੀ ਸਾਰੇ ਸਾਥੀਆਂ ਨੂੰ ਦੁਬਾਰਾ ਹੱਥ ਜੋੜ ਕੇ ਫਿਰ ਬੇਨਤੀ ਹੈ ਕਿ ਸਾਥੀਓ, ਆਪਣੇ ਘਰਾਂ ਵਿੱਚ ਬੈਠੇ ਨਾ ਰਹੋ। 15,000 ਕੋਈ ਵੱਡੀ ਅਮਾਉਂਟ ਨਹੀਂ ਹੁੰਦੀ ਹੈਗੀ। ਜੇਕਰ ਆਪਾਂ ਇਹ ਅਮਾਉਂਟ ਲੈ ਕੇ ਕਿਸੇ ਬੈਂਕ ਵਿੱਚ ਵੀ ਜਾਂਦੇ ਆਂਗੇ, ਲੋਨ ਕਰਵਾਉਣਾ ਪੈ ਜੇ ਤਾਂ ਆਪਣਾ ਲੋਨ ਵੀ ਇਸ ਸੈਲਰੀ ਤੇ ਨਹੀਂ ਹੁੰਦਾ ਹੈਗਾ। ਸੋ ਸਾਥੀਓ, ਤੁਸੀਂ ਐਨੇ ਜੋਗੇ ਨਹੀਂ ਹੈਗੇ ਜਿੰਨਾ ਤੁਸੀਂ ਲੈ ਕੇ ਬੈਠ ਗਏ। ਤੁਹਾਡੇ ਹੱਕ ਹਲੇ ਹੋਰ ਰਹਿੰਦੇ ਨੇ, ਉਹ ਆਪਾਂ ਨੇ ਲੈ ਕੇ ਹਟਣੇ ਨੇ। 16-16 ਸਾਲ ਦਾ ਸੰਘਰਸ਼ ਆਪਾਂ ਐਂ ਹੀ ਨਾ ਗਾਲ ਦਈਏ। ਜੇ ਸਰਕਾਰ ਨੇ ਤੁਹਾਡੇ ਜੁਆਇਨਿੰਗ ਲੈਟਰ ਤੇ ਇਹ ਲਿਖਤਾ ਕਿ ਪਿਛਲੀਆਂ ਸੇਵਾਵਾਂ ਰੱਦ ਕੀਤੀ ਜਾਂਦੀਆਂ ਨੇ, ਇਹ ਕਦੇ ਨਹੀਂ ਹੁੰਦਾ ਹੈਗਾ। ਤੁਹਾਨੂੰ ਹਮੇਸ਼ਾ ਪਿਛਲੀਆਂ ਸੇਵਾਵਾਂ ਦਾ ਜੋ ਬੈਨੀਫਿਟ ਹੈ ਉਹ ਮਿਲੂਗਾ। ਤੁਸੀਂ ਦੇਖ ਹੀ ਰਹੇ ਹੋਵੋਗੇ 2364 6635 ਦੇ ਵਿੱਚ ਵੀ ਆਪਣੇ ਨਾਲ ਦੇ ਹੀ ਅਧਿਆਪਕਾਂ ਨੂੰ ਪਿਛਲਾ ਜਿਹੜਾ ਉਹਨਾਂ ਦਾ ਸਰਵਿਸ ਹੈ ਉਹਨੂੰ ਵਿੱਚ ਅਕਾਊਂਟ ਕਰਕੇ ਫੇਰ ਉਹਨਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਜਾ ਰਹੇ ਨੇ। ਸੋ ਸਾਥੀਆਂ ਨੂੰ ਮੇਰੀ ਬੇਨਤੀ ਹੈ, ਕਦੇ ਵੀ ਇਹ ਨਾ ਸੋਚਿਓ ਕਿ ਤੁਹਾਡਾ ਜੋ ਕਰਿਆ ਕਰਾਇਆ ਹੈਗਾ ਉਹ ਸਾਫ਼ ਹੋ ਗਿਆ। ਉਹ ਸਰਕਾਰ ਦੇ ਮੂਹਰੇ ਸ਼ੀਸ਼ੇ ਵਾਂਗੂ ਖੜਾ ਹੈਗਾ, ਉਹ ਅੱਜ ਵੀ ਖੜਾ ਹੈ, ਕੱਲ੍ਹ ਨੂੰ ਵੀ ਖੜਾ ਰਹੂਗਾ। ਸੋ ਸਰਕਾਰ ਨੂੰ ਆਪਾਂ ਨੂੰ ਸ਼ੀਸ਼ਾ ਦਿਖਾਉਣ ਲੱਗੇ ਬਾਹਲਾ ਟਾਈਮ ਨਹੀਂ ਲਾਉਣਾ ਚਾਹੀਦਾ ਹੈਗਾ। ਸੋ ਮੇਰੀ ਦੁਬਾਰਾ ਫੇਰ ਬੇਨਤੀ ਹੈ ਕਿ ਜੋ ਕਾਲ ਤੁਹਾਨੂੰ ਮਿਲਦੀ ਹੈ, ਕਿਰਪਾ ਕਰਕੇ ਆਪ ਆਪਣੇ ਘਰਾਂ ਵਿੱਚੋਂ ਆਪਣੇ ਬੱਚਿਆਂ ਸਮੇਤ ਜ਼ਰੂਰ ਨਿਕਲੋ ਜੀ। ਸੋ ਮੈਂ ਧੰਨਵਾਦ ਕਰਦਾ ਹਾਂਗਾ ਸਾਡੇ ਬਹੁਤ ਹੀ ਅਜੀਜੀ ਪ੍ਰਧਾਨ ਜਸਵੰਤ ਸਿੰਘ ਪੰਨੂ, ਮਿਹਨਤੀ ਕੁਲਵਿੰਦਰ ਸਿੰਘ ਨਾੜੂ, ਸਰਦਾਰ ਹਰਦੀਪ ਸਿੰਘ, ਮਨਜੀਤ ਸਿੰਘ, ਗੁਰਵਿੰਦਰ ਸਿੰਘ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਕ ਹੋਣ ਲਈ ਬੇਨਤੀ ਕੀਤੀ, ਇੱਕ ਹੋਣ ਲਈ ਅਰਜ਼ੀ ਦਿੱਤੀ ਵੀ ਤੁਸੀਂ ਇੱਕ ਹੋਵੋ, ਪੰਜਾਬ ਦਾ ਭਲਾ ਹੋਊਗਾ, ਆਪਣੇ ਕੇਡਰ ਦਾ ਭਲਾ ਹੋਊਗਾ। ਸੋ ਸਾਥੀਓ, ਹੁਣ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ ਚੁੱਕੇ ਆਂਗੇ, ਸਾਡੇ ਵਿੱਚ ਕੋਈ ਮਤਭੇਦ ਨਹੀਂ ਹੈ। ਮੇਰੀ ਸਾਰੇ ਸਾਥੀਆਂ ਨੂੰ ਦੁਬਾਰਾ ਫੇਰ ਬੇਨਤੀ ਹੈ, ਹੁਣ ਘਰਾਂ ਵਿੱਚ ਬੈਠਣ ਦਾ ਕੋਈ ਮਕਸਦ ਨਹੀਂ ਹੋਣਾ ਚਾਹੀਦਾ, ਕੋਈ ਬਹਾਨਾ ਨਹੀਂ ਹੋਣਾ ਚਾਹੀਦਾ। ਸੋ ਜਦੋਂ ਵੀ ਕਾਲ ਮਿਲਦੀ ਹੈ ਤਾਂ ਜ਼ਰੂਰ ਪਹੁੰਚਿਓ। ਬਹੁਤ ਬਹੁਤ ਧੰਨਵਾਦ ਜੀ।
ਮੇਰੀ ਲਾਸਟ ਤੇ ਅਪੀਲ ਇਹ ਹੈਗੀ ਵੀ ਜਿੰਨੇ ਸਾਡੇ ਸੰਘਰਸ਼ੀ ਸਾਥੀ ਨੇ, ਜਸਵੰਤ ਹੋ ਗਿਆ, ਕੁਲਵਿੰਦਰ ਹੋ ਗਿਆ, ਜੋ ਵੀ ਨੇ ਪੰਜਾਬ ਦੇ, ਅਸੀਂ ਉਹਨਾਂ ਨੂੰ ਅੱਗੇ ਲਾ ਕੇ ਫਿਰ ਦੁਬਾਰੇ ਇੱਕ ਵੱਡੀ ਲੜਾਈ ਲੜਨ ਜਾ ਰਹੇ ਹਾਂਗੇ। ਕੋਈ ਵੀ ਸਾਥੀ ਘਰਾਂ 'ਚ ਨਾ ਬੈਠੇ। ਜਿਹੜਾ ਸੰਘਰਸ਼ੀ ਸਾਥੀ ਹੈਗਾ ਉਹ ਤਾਂ ਬੈਠਣਾ ਹੀ ਨਹੀਂ ਹੈਗਾ, ਉਹ ਤਾਂ ਪਤਾ ਹੀ ਆ ਵੀ ਨਾਲ ਜੁੜਨਾ ਹੈਗਾ। ਜਿਹੜੀ ਪੁਰਾਣੀ ਟੀਮ ਕੰਮ ਕਰ ਰਹੀ ਆ, ਉਵੇਂ ਜਿਵੇਂ ਪੁਰਾਣੀ ਟੀਮ ਨੂੰ ਮੂਹਰੇ ਲਾ ਕੇ ਅਸੀਂ ਕੰਮ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਅਪੀਲ ਆ ਗਈ ਵੀ ਲਾਸਟ ਤੇ ਵੀ ਜਦੋਂ ਵੀ ਕੋਈ ਤੁਹਾਨੂੰ ਕਾਲ ਆਉਂਦੀ ਰੈਲੀ ਧਰਨੇ ਦੀ, ਤੁਸੀਂ ਜ਼ਰੂਰ ਪਹੁੰਚਣਾ। ਧੰਨਵਾਦ ਜੀ।